ਲਓ ਵੀ ਦੋਸਤੋ, ਆਪਾਂ ਪਹੁੰਚਾਂਗੇ ਭੁੱਚੋ ਕਲਾਂ ਦੇ ਵਿੱਚ ਤੇ ਬਾਈ ਨੇ ਬਣਾਈਆਂ ਨੇ ਜਗਾੜੂ ਚੀਜ਼ਾਂ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਅੱਜ ਦੁਕਾਨ ਬਾਈ ਦੀ ਫੁੱਲ ਆ ਗਈ ਤੇ ਜਿੰਨੀਆਂ ਚੀਜ਼ਾਂ ਬਣਾਈਆਂ ਹੋਈਆਂ ਨੇਗੀਆਂ ਸਾਰੀਆਂ ਹੱਥੀਂ ਤਿਆਰ ਕੀਤੀਆਂ ਹੋਈਆਂ ਨੇਗੀਆਂ। ਆਹ ਦੇਖ ਸਕਦੇ ਹੋਗੇ ਤੰਗਲੀਆਂ ਵਗੈਰਾ ਪਈਆਂ ਨੇਗੀਆਂ ਤੇ ਇਧਰ ਪੰਪ ਵਗੈਰਾ ਪਏ ਨੇਗੇ, ਟਰੈਕਟਰ ਹੋ ਗਏ।
ਉਂਗਲ ਥੱਲੇ ਕਰੋ, ਥੱਲੇ ਕਰੋ ਉਂਗਲ।
ਤੇ ਆਪਾਂ ਆਹ ਚੀਜ਼ਾਂ ਬਾਰੇ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਬਾਈ ਜੀ?
ਬਹੁਤ ਵਧੀਆ ਜੀ।
ਤੇ ਮੇਨ ਲੋਕੇਸ਼ਨ ਬਾਈ ਜੀ?
ਮੇਨ ਲੋਕੇਸ਼ਨ ਹੀ ਆਪਣਾ ਭੁੱਚੋ ਪੁਲ ਆਉਂਦਾ ਜੀ ਜਿਹੜਾ, ਭੁੱਚੋ ਪੁਲ ਤੋਂ ਨਥਾਣਾ ਰੋਡ, ਭਗਤਾ ਰੋਡ ਜੀ, ਐਂਕ ਐਸ ਬੀ I bank ਦੇ ਜਮਾ ਨਾਲ ਆਪਣੀ ਵਰਕਸ਼ਾਪ ਹੈ ਜੀ।
ਹਾਂਜੀ, ਐਸ ਬੀ I bank ਦੇ। ਠੀਕ ਆ ਬਾਈ, ਠੀਕ ਹੈ ਜੀ,
ਹਾਂਜੀ ਹਾਂਜੀ, ਨਿਊ Guru Tegh Bahadur agri works Bhucho Kalan.
ਠੀਕ ਹੈ ਜੀ।
ਹਾਂਜੀ ਹਾਂਜੀ, ਮੈਂ ਕਹਿਣਾ ਜੀ ਸਾਡੇ ਕੋਲੇ ਦੇਖ ਲਓ ਤੁਸੀਂ ਆਈਟਮਾਂ ਕਿੰਨੀਆਂ ਕਾ।
ਤੇ ਕੀ ਕੀ ਚੀਜ਼ਾਂ ਤਿਆਰ ਕਰਤੀਆਂ ਬਾਈ ਜੀ? ਮੈਂ ਕਹਣਾ ਯਾਰ ਗਿਣੀ ਨਹੀਂ ਜਾਂਦੀ, ਮੈਂ ਤਾਂ ਖੁਦ ਦੇਖੀ ਜਾਂਦਾ ਗਾ।
ਹਾਂ ਹਾਂਜੀ,
ਠੀਕ ਹੈ ਜੀ। ਤੇ ਅੱਜ ਮੇਨ ਕੀ ਚੀਜ਼ਾਂ ਦਿਖਾਉਣ ਬਾਈ?
ਆਹ ਦੇਖੋ ਜੀ, ਇੱਕ ਆਹ ਢੋਲੀ ਗੁਰੂ ਘਰ ਵਾਲੀ, ਇੱਕ ਘਾਹ ਕੱਟਣ ਵਾਲੀਆਂ ਮਸ਼ੀਨਾਂ ਹੋ ਗਈਆਂ ਜੀ, ਇੱਕ ਆਹ ਬੀਜਣ ਵਾਲੀ ਮਸ਼ੀਨ ਹੋ ਗਈ ਜੀ, ਤੇ ਇੱਕ ਕਲੀ ਪਾਉਣ ਵਾਲੀ ਮਸ਼ੀਨ ਹੋ ਗਈ ਜੀ।
ਠੀਕ ਹੈ ਜੀ। ਤੇ ਇੱਧਰ ਆਪਣੇ ਤੇ ਇਹ ਆ ਗਈ। ਠੀਕ ਹੈ ਜੀ। ਤੇ ਲਓ ਬਈ ਆਪਾਂ ਇੱਧਰੋਂ ਸਟਾਰਟ ਕਰਾਂਗੇ ਘਾਹ ਕੱਟਣ ਵਾਲੀਆਂ ਮਸ਼ੀਨਾਂ ਤੋਂ।
ਹਾਂਜੀ ਹਾਂਜੀ,
ਠੀਕ ਹੈ ਬਾਈ ਜੀ। ਤੇ ਦੱਸੋ ਬਾਈ ਜੀ ਇਹਨਾਂ ਬਾਰੇ।
ਇਹ ਇੱਕ ਦੀ ਮੋਟਰ ਵਾਲੀ ਆ ਗਈ ਜੀ, ਆਹ ਦੋ ਦੀ ਮੋਟਰ ਵਾਲੀ ਆ ਗਈ ਜੀ, ਆਹ ਪੌਣੇ ਵਾਲੀ ਆ ਗਈ, ਇਹ ਅੱਧੇ ਵਾਲੀ ਆ ਗਈ ਜੀ।
ਠੀਕ ਹੈ ਜੀ। ਇਹ ਦੋ ਦੀ ਮੋਟਰ ਵਾਲੀ ਆ ਜੀ। ਠੀਕ ਹੈ ਜੀ।
ਜਿਵੇਂ ਏਰੀਏ ਦੇ ਹਿਸਾਬ ਨਾਲ ਜੀ, ਅਗਲੇ ਤੋਂ ਏਰੀਆ ਪੁੱਛ ਲੈਂਦੇ ਤੇ ਘਾਹ ਪੁੱਛ ਲੈਂਦੇ ਵੀ ਕਿਹੜਾ ਘਾਹ ਲੱਗਿਆ ਵਾ, ਕਿੰਨਾ ਕੁ ਏਰੀਆ ਤੁਹਾਡਾ, ਫਿਰ ਉਸ ਹਿਸਾਬ ਨਾਲ ਅਸੀਂ ਸਲਾਹ ਦੇ ਦਿੰਦੇ ਹਾਂ, ਅਗਲੇ ਨੇ ਲੈਣੀ ਜਿਹੜੀ ਮਰਜ਼ੀ ਆ।
ਠੀਕ ਹੈ ਜੀ। ਠੀਕ ਹੈ ਜੀ। ਜਿਹੜੀ ਮਰਜ਼ੀ ਲੈ ਲੈ।
ਹਾਂ, ਅਸੀਂ ਸਲਾਹ ਦਿੰਦੇ ਹਾਂ ਵੀ ਤੁਹਾਡੇ ਬਾਈ ਆਹ ਮਸ਼ੀਨ ਚੱਲੂਗੀ, ਇੰਨੇ ਕੁ ਵਾਲੀ ਚੱਲੂਗੀ, ਲੈ ਭਾਵੇਂ ਦੀ ਕੋਈ
ਠੀਕ ਹੈ ਜੀ। ਆਹ ਜ਼ਰੂਰੀ ਨਹੀਂ ਹੈਗਾ ਵੀ ਬਾਈ ਜੀ ਤੁਹਾਨੂੰ ਮਹਿੰਗੀ ਚੀਜ਼ ਹੀ ਦੇ ਕੇ ਤੋਰਨਗੇ ਬਾਈ।
ਨਹੀਂ ਨਹੀਂ ਉਹ ਨਹੀਂ ਕੰਮ ਕਰਦੇ ਜੀ।
ਠੀਕ ਹੈ ਜੀ। ਆਪਦਾ ਪੈਸੇ ਵੱਟਣ ਵਾਲਾ ਕੰਮ ਨਹੀਂ ਹੈਗਾ।
ਜਿਹੜੀ ਅਗਲੇ ਨੂੰ ਸਾਨੂੰ ਪਤਾ ਵੀ ਹੁਣ ਅਗਲੇ ਦੇ ਚਾਰ ਪੰਜ ਮਰਲੇ ਤਾਂ ਚਾਰ ਪੰਜ ਵਾਲੇ ਲਈ ਦੇਵਾਂਗੇ।
ਠੀਕ ਹੈ ਜੀ।
ਜੇ ਅਗਲੇ ਦੇ ਮੰਨ ਕੇ ਚੱਲੋ ਵੀ ਦਸ ਮਰਲੇ ਆ, ਫਿਰ ਅਸੀਂ ਉਹ ਦੇਵਾਂਗੇ।
ਠੀਕ ਹੈ ਜੀ।
ਅਗਲਾ ਭਾਵੇਂ ਦੀ ਵੱਡੀ ਲੈ ਲੈ, ਛੋਟੀ ਲੈ ਲੈ, ਪਹਿਲਾਂ ਸਾਨੂੰ ਅਸੀਂ ਗਾਈਡ ਸਹੀ ਕਰਾਂਗੇ ਵੀ ਆਹ ਤੁਹਾਡੇ ਆਹ ਚੱਲੂਗੀ ਭਾਈ, ਲੈ ਜਿਹੜੀ ਮਰਜ਼ੀ ਲੈ।
ਠੀਕ ਹੈ ਜੀ। ਠੀਕ। ਤੇ ਜੇ ਕੁਆਲਿਟੀ ਦੀ ਗੱਲ ਕਰੀ ਬਾਈ, ਕੁਆਲਿਟੀ ਕਿਵੇਂ ਰਹੂਗੀ?
ਪੂਰੀ ਵਧੀਆ ਜੀ, ਕਾਪਰ ਦੀਆਂ ਮੋਟਰਾਂ ਜੀ ਇਹਦੇ 'ਚ।
ਠੀਕ ਹੈ ਜੀ।
ਠੀਕ ਹੈ ਜੀ, ਟਾਇਰ ਪੂਰੇ ਵਧੀਆ, ਛੇਤੀ ਟਾਇਰ ਨਹੀਂ ਟੁੱਟਦੇ।
ਲੈ ਵੀ ਟਾਇਰ ਵੀ ਨੀ ਟੁੱਟਦੇ ਹੈਗੇ, ਵਧੀਆ ਵਾਲੇ ਟਾਇਰ ਨੇ ਜੀ।
ਹਾਂ ਹਾਂਜੀ ਹਾਂਜੀ, ਇਹ ਬੈਰਿੰਗ ਵਾਲੇ ਆ ਗਏ ਜੀ, ਇਹ ਦੋ ਦੀ ਮੋਟਰ ਵਾਲੇ ਦੇ ਲੱਗਦੇ ਆ।
ਤੇ ਇੱਧਰ ਪਲਾਸਟਿਕ ਦੇ ਵਧੀਆ ਵਾਲੇ ਟਾਇਰ ਹੈਗੇ। ਠੀਕ ਹੈ ਜੀ।
ਆ ਇੱਕ ਦੀ ਮੋਟਰ ਵਾਲੇ ਆ ਗਏ, ਦੂਜੇ ਟਾਇਰ ਆ ਗਏ ਸਿੰਪਲ ਜੀ। ਹੁਣ ਤਾਂ ਇਹਨੂੰ ਵੀ ਨਹੀਂ ਕੁਛ, ਕੋਈ ਟਾਇਰ ਦੀ ਕੋਈ ਕੰਪਲੇਂਟ ਨਹੀਂ, ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ।
ਅਗਲੇ ਨੂੰ ਸਮਝਾਵਾਂਗੇ ਵੀ ਭਾਈ ਐਂ ਮਸ਼ੀਨ ਚਲਾਉਣੀ ਆ, ਗਿੱਲਾ ਘਾਹ ਨਹੀਂ ਕੱਟਣਾ।
ਠੀਕ ਹੈ। ਤੇ ਬਲੇਡ ਬਾਈ ਜੀ
ਬਲੇਡ ਇਹਦਾ ਸਪੈਸ਼ਲ ਆਪਣੇ ਕੋਲ ਹੀ ਤਿਆਰ ਹੋਊਗਾ ਜੀ, ਆਮ ਨਹੀਂ ਬਣਦਾ ਜੀ ਆਮ।
ਤੁਹਾਡੇ ਕੋਲੋਂ? ਠੀਕ ਆਪ ਆਪਣੀ ਏਜੰਸੀ ਦੇ ਵਿੱਚ ਆਪ।
ਅਸੀਂ ਦੱਸ ਦਿਆਂਗੇ, ਅਸੀਂ ਅਸੀਂ ਦੱਸ ਦਿਆਂਗੇ ਵੀ ਦੂਰ ਬੈਠਾ ਗਾ।
ਠੀਕ ਹੈ ਜੀ।
ਪਹਿਲੀ ਗੱਲ ਮਸ਼ੀਨ ਦੇ ਨਾਲ ਦੇ ਕੇ ਤੋਰਾਂਗੇ ਇੱਕ ਬਲੇਡ, ਵੀ ਕਿਤੇ ਵੀ ਦੂਰ ਜਾਂਦਾ ਬੰਦਾ ਨਾਲ ਮਸ਼ੀਨ ਗਈ ਆ ਤੇ ਬਲੇਡ ਲੈ ਕੇ ਤੁਰਾਂਗੇ।
ਠੀਕ ਹੈ ਜੀ।
ਜੇ ਅਗਲੇ ਨੂੰ ਦੱਸ ਦਿਆਂਗੇ ਵੀ ਭਾਈ ਐਂ ਬਲੇਡ ਬਣਵਾ ਲਾ, ਜੇ ਅਗਲੇ ਤੋਂ ਹਾਂ ਬਲੇਡ ਜੇ ਅਗਲੇ ਨੇ ਬਣਾ ਲਿਆ ਤਾਂ ਉਦੋਂ ਵਧੀਆ, ਜੇ ਨਾ ਬਣਾਇਆ ਤਾਂ ਇੱਥੋਂ ਅਸੀਂ ਭੇਜ ਦਿਆਂਗੇ।
ਠੀਕ ਹੈ ਜੀ। ਠੀਕ ਬਲੇਡ ਦਿਖਾ ਦਈਏ ਮਾੜਾ ਜਿਹਾ ਬਈ। ਲੈ ਬਾਈ ਜੀ ਬਲੇਡ ਦੇ।
ਆ ਦੇਖੋ ਸਪੈਸ਼ਲ ਬਲੇਡ ਆ ਜੀ ਇਹਦੇ ਚ ਨਾ, ਦੇਖੋ ਹੈਵੀ ਦੇ ਵਿੱਚ ਬੁਸ਼ ਆ, ਦੋ ਨਟ ਲੱਗੇ ਹੋਏ ਵੀ ਅਗਲੇ ਦਾ ਬਲੇਡ ਚੱਲੇ ਨਾ ਕੱਲ ਨੂੰ।
ਠੀਕ ਹੈ। ਠੀਕ ਹੈ ਜੀ।
ਇੱਥੇ ਵੀ ਦੋ ਲੱਗੇ, ਬਲੇਡ ਅੱਡ ਕਸਿਆ ਵਾ, ਬੁਸ਼ ਅੱਡ ਕਸਿਆ ਵਾ।
ਠੀਕ ਹੈ ਵੀ ਬਲੇਡ।
ਆ ਆ ਆ ਚੀਜ਼ ਨਾ ਪਲੇਟ ਲੱਗੀ ਵੀ ਆ, ਪੂਰੀ ਹੈਵੀ ਪੱਤੀ ਲੱਗੀ ਵੀ ਆ, ਵੀ ਇਹਦੇ ਚ ਜੇ ਚੱਲਦੀ ਆ ਮਸ਼ੀਨ ਤਾਂ ਬਲੇਡ ਇਹਦੇ ਵਿੱਚ ਹੀ ਵੱਜੇ ਤੇ ਬਾਹਰ ਨਾ ਨਿਕਲ ਕੇ ਨੁਕਸਾਨ ਨਾ ਕਰੇ ਕਿਸੇ ਦਾ।
ਠੀਕ ਹੈ, ਬਾਹਰ ਨਾ ਨਿਕਲੇ। ਠੀਕ ਹੈ ਜੀ।
ਬਾਕੀ ਪੂਰੀ ਬੈਲੈਂਸ ਚੱਲੂਗੀ, ਬਾਜ ਨਹੀਂ ਕਰੂਗੀ ਮਸ਼ੀਨ ਆਪਣੀ।
ਠੀਕ ਜੇ ਕਟਿੰਗ ਦੀ ਬਾਈ ਜੀ?
ਕਟਿੰਗ ਦਾ ਤੁਸੀਂ ਐ ਮੰਨ ਕੇ ਚੱਲੋ ਵੀ ਬਾਅਦ ਚ ਦੱਸੂਗਾ ਅਗਲਾ ਸਾਨੂੰ। ਮੈਟ ਜਿਵੇਂ ਹੁੰਦਾ ਨਾ ਆਪਣਾ ਮੈਟ ਜਾਂਦਾ ਹੁੰਦਾ ਜੀ ਇੱਕ ਆਪਣਾ ਦੇਖਿਆ ਆਪਾਂ ਘਾਜੇ ਵਾਲਾ,
ਬਾਅਦ ਚ ਹੀ ਦੱਸ ਐਦਾਂ ਐਲ ਹਾਂ, ਉਹ ਬੱਸਾਂ ਕਾਰਾਂ 'ਚ ਵੀ ਆਪਾਂ ਦੇਖਦੇ ਹੁੰਦੇ ਹੈਗੇ।
ਹਾਂ ਵੀ ਬਸ ਉਵੇਂ ਹੀ ਕਰ ਦਊਗਾ ਜਿਵੇਂ ਤੁਸੀਂ ਆਖੋਗੇ। ਬਾਕੀ ਉੱਚੀ ਨੀਵੀਂ ਵਾਲਾ ਐਡਜਸਟਮੈਂਟ ਦਿੱਤੀ ਵੀ ਆ ਦੇਖੋ, ਜਿੰਨਾ ਅਗਲੇ ਨੇ ਮੋਟਾ ਕਰਨਾ ਮੋਟਾ ਕਰ ਲਊ, ਨੀਵਾਂ ਕਰਨਾ ਉੱਚਾ ਕਰਨਾ ਜਿੱਥੇ ਮਰਜ਼ੀ ਸੈੱਟ ਕਰ ਲਊ।
ਠੀਕ ਹੈ ਜੀ, ਲੈ ਬਾਈ ਜੀ। ਠੀਕ ਹੈ ਜੀ। ਤੇ ਪ੍ਰਾਈਜ਼ ਬਾਈ ਜੀ?
ਇਹ ਸਾਢੇ ਪੰਦਰਾਂ ਹਜ਼ਾਰ ਰੁਪਏ ਦੀ ਇਹਦੇ ਚ ਇੱਕ ਇਹਦੇ ਚ ਮਾਡਲ ਅਸੀਂ ਥੋੜਾ ਛੋਟਾ ਤਿਆਰ ਕਰਦੇ ਹਾਂ ਇੱਕ ਦੀ ਮੋਟਰ ਲਾ ਕੇ, ਉਹ ਸਾਢੇ ਬਾਰਾਂ ਹਜ਼ਾਰ ਰੁਪਏ ਦਾ ਮਾਡਲ ਹੈ ਜੀ।
ਠੀਕ ਹੈ ਜੀ, ਇੱਕ ਦੀ ਮੋਟਰ ਲੱਗ ਸਾਢੇ ਬਾਰਾਂ।
ਪਰ ਆਇਆ ਵੀ ਇਹ ਸਾਢੇ ਪੰਦਰਾਂ ਵਾਲਾ ਜ਼ਿਆਦਾ ਵਿਕਦਾ।
ਠੀਕ ਹੈ ਜੀ।
ਹਾਂਜੀ ਹਾਂਜੀ, ਉਹਦੇ ਚ ਦੋ ਵਾਲੀ ਮੋਟਰ ਲਾ ਗਿਆ।
ਇਹ ਦੋ ਦੀ ਮੋਟਰ ਵਾਲਾ ਆ ਗਿਆ
ਹਾਂਜੀ ਹਾਂਜੀ, ਇਹਦੇ ਚ ਇੱਕ ਸਾਢੇ ਬਾਈ ਹਜ਼ਾਰ ਵਾਲਾ ਮਾਡਲ ਹੈ ਜੀ, ਇਹ ਇਹ ਸਾਢੇ ਚੌਵੀ ਹਜ਼ਾਰ ਵਾਲਾ ਮਾਡਲ ਆ।
ਤੇ ਇਹ ਸਾਢੇ ਚੌਵੀ ਹਜ਼ਾਰ ਵਾਲਾ।
ਹਾਂਜੀ, ਇਹਦਾ ਦੋ ਹਜ਼ਾਰ ਦਾ ਜਿਵੇਂ ਮੰਨ ਕੇ ਸਮਾਨ ਦਾ ਫਰਕ ਪੈਂਦਾ, ਥੋੜਾ ਹੌਲਾ ਲੱਗ ਜਾਂਦਾ, ਥੋੜਾ ਭਾਰੀ, ਯਾਨੀ ਕਿ ਮੋਟਰ ਇੱਕ ਦੋ ਦੀ ਮੋਟਰ ਵਾਲੀ ਘੱਟ ਤਾਂਬੇ ਵਾਲੀ ਬਣ ਜਾਂਦੀ ਆ, ਇੱਕ ਥੋੜੀ ਹੈਵੀ ਮੋਟਰ ਦੇਗੀ ਵਾਡੀ ਦੇ ਵਿੱਚ ਦੋ ਦੀ ਬਣ ਜਾਂਦੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਜਿੰਨੇ ਚ ਬਾਈ ਜੀ ਮੋਟਰਾਂ ਨੇਗੀਆਂ ਸਾਰੀਆਂ ਸੇਮ ਹੀ ਨੇ ਬਾਈ ਜੀ ਕੰਪਨੀ ਦੀਆਂ?
ਨਹੀਂ, ਸਭ ਕੰਪਨੀਆਂ ਦੇ ਨਹੀਂ ਹੈਗੇ, ਜੇ ਤਾਂ ਕੰਪਨੀ ਦੀ ਲਵਾਉਣੀ ਅਗਲੇ ਨੇ ਉਹ ਅਗਲਾ ਗਾਰੰਟੀ ਲਊਗਾ, ਅਸੀਂ ਨਹੀਂ ਗਾਰੰਟੀ ਲੈਂਦੇ।
ਠੀਕ ਹੈ ਜੀ, ਠੀਕ ਹੈ ਜੀ। ਤੁਹਾਡੀ ਮੋਟਰ ਦੀ ਸਾਡੀ।
ਜਿਹੜੀ ਸਾਡੀ ਮੋਟਰ ਦੀ ਗਾਰੰਟੀ, ਜਿਵੇਂ ਹੁਣ ਅਸੀਂ ਸੈਕਿੰਡ ਹੈਂਡ ਮੋਟਰ ਲੈ ਲਈ ਚੱਲਦੀ, ਅੱਧੇ ਦੀ ਤਾਂ ਮਰਜ਼ੀ ਨਹੀਂ ਹੁੰਦੀ, ਅੱਧੇ ਦੀ ਮੋਟਰ ਦੇ ਵਿੱਚ ਨਵੀਂ ਵੀ ਮਿਲ ਜੂ ਆਪਦੀ ਤਿਆਰ ਕਰਾਈ ਵੀ ਦੇਗੀ ਵਾਡੀ ਦੇ ਵਿੱਚ ਕਾਪਰ ਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਇਹਦੇ ਵਿੱਚ ਸੈਕਿੰਡ ਹੈਂਡ ਜਿਹੜੀ ਆਪਾਂ ਮੋਟਰ ਲਵਾਂਗੇ ਉਹ ਵੀ ਆਪਾਂ ਅਸੀਂ ਜਮਾਂ ਨਵੀਂ ਬੰਨ ਕੇ ਦੇਵਾਂਗੇ ਅਗਲੇ ਨੂੰ, ਬੰਨ ਕੇ ਲਈ ਵੀ ਇਹਦੇ ਜਮਾਂ ਹੀ ਨਹੀਂ ਹੈਗਾ ਪੁਰਾਣੀ ਚੱਕੀ ਤੇ ਐਂ ਲਾਈ।
ਠੀਕ ਹੈ, ਠੀਕ ਹੈ ਜੀ। ਇਹ ਪਹਿਲਾਂ ਆਪ ਬੰਨਦੇ ਹੋਗੇ ਫੇਰ ਉਹ ਕਰਦੇ ਜੋ ਕਿ ਦੇਖਦੇ ਹੋ।
ਪਹਿਲਾਂ ਅਸੀਂ ਆਪ ਹਾਂ ਬੰਨਦੇ, ਆਪਣੇ ਕੋਲੇ ਮੁੰਡਾ ਹੈਗਾ ਪੂਰਾ ਵਧੀਆ, ਮੈਂ ਕਹਿਣਾ ਬਾਈ ਪਹਿਲਾਂ ਮੁੰਡਾ ਪੂਰਾ ਵਧੀਆ ਆਪਣੇ ਕੋਲੇ ਮੋਟਰਾਂ ਦਾ ਕੰਮ, ਉਹਨੂੰ ਕਹਦਾ ਵੀ ਇਹਨੂੰ ਪੱਟ ਦੇ, ਪੱਟ ਕੇ ਨਵੀਂ ਬੰਨ ਦੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਇਹਨਾਂ ਦਾ ਪ੍ਰਾਈਸ ਬਾਈ ਜੀ?
ਇਹ ਜਿਹੜੀ ਤਾਂ ਆਹ ਜੀ ਇਹ ਤਾਂ ਆਪਾਂ ਦਿੰਦੇ ਆਗੇ ਸੱਤ ਹਜ਼ਾਰ ਰੁਪਏ ਦੀ, ਤੇ ਜਿਹੜੀ ਇਹਦੇ ਚ ਦੂਸਰੀ ਹੈਗੀ ਜੀ ਉਹ ਅੱਠ ਹਜ਼ਾਰ ਰੁਪਏ ਦੀ ਹੈਗੀ।
ਠੀਕ ਹੈ ਜੀ,
ਉਹ ਮੋਟਰ ਦਾ ਹਜ਼ਾਰ ਰੁਪਏ ਨਵੀਂ ਮੋਟਰ ਆ ਗਈ, ਉਹਦੇ ਚ ਸੈਕਿੰਡ ਹੈਂਡ ਮੋਟਰ ਆ ਗਈ।
ਠੀਕ ਹੈ ਜੀ। ਸੈਕਿੰਡ ਹੈਂਡ ਹੈ ਜੀ।
ਹਾਂ,
ਠੀਕ ਹੈ, ਪਰ ਵੈਸੇ ਚੀਜ਼ ਦੀ ਗਾਰੰਟੀ ਹੋਊਗੀ।
ਮੈਂ ਕਹਿਣਾ ਬਈ ਯਾਰ ਚੀਜ਼ ਵਿੱਚੋਂ ਤਾਂਬਾ ਨਾ ਨਿਕਲਿਆ ਵੀ ਕਹਿਤਾ ਤੁਹਾਨੂੰ ਤਾਂਬਾ ਦੇਤਾ ਐਲੂਮੀਨੀਅਮ, ਉਹ ਸਾਡੀ ਗਾਰੰਟੀ ਹੋਊ ਵੀ ਵਿੱਚੋਂ ਉਹ ਕੰਮ ਨਹੀਂ ਨਿਕਲਦਾ।
ਹਾਂ ਜੀ, ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਬਾਈ ਜੀ?
ਇਹ ਅੱਠ ਹਜ਼ਾਰ ਦੀ ਹੈ ਜੀ, ਉਹ ਸੱਤ ਹਜ਼ਾਰ ਦੀ ਹੈ।
ਇਹ ਸੱਤ ਹਜ਼ਾਰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅੱਗੇ ਅੱਗੇ ਬਾਈ ਜੀ ਪਾਣੀ ਵਾਲੀ ਢੋਲੀ ਤਿਆਰ ਕਰਵਾ ਲਓ ਚਾਹੇ ਚਾਹ ਵਾਲੀ। ਤੇ ਲੈ ਬਈ ਚਲਾ ਕੇ ਦਿਖਾ ਦੇ ਮਾੜੀ ਜਿਹੀ ਕਰਾਂ।
ਹਾਂ, ਇਹ ਚਾਹ ਵਾਲੀ ਹੈ ਜੀ, ਇਹਦੇ ਚ ਇੱਕ ਪਾਣੀ ਵਾਲੀ ਸਾਡੇ ਕੋਲ ਇੱਕ ਪਈਆਂ ਸੀਗੀਆਂ ਦੋ ਤਿੰਨ ਨੋਟ।
ਇੱਕ ਨਾ ਹੁੰਦਾਗਾ ਬਾਈ ਜੀ, ਬੈਕ ਟਾਇਰਾਂ ਤੇ ਬੈਰਿੰਗ ਲਾ ਦਿੰਦੇ ਨੇ ਜਾਂ ਅਗਲੇ ਟਾਇਰਾਂ ਤੇ, ਹਨਾ?
ਮੈਂ ਕਹਿਣਾ ਇੱਕ ਸਿੱਧੇ ਲਾਉਂਦੇ, ਦੋ ਮੂਹਰੇ ਐ ਘੁੰਮਦੇ ਲਾਉਂਦੇ, ਅਸੀਂ ਪੂਰੇ ਵਧੀਆ ਕੰਪਨੀ ਦੇ ਟਾਇਰ ਆ ਜੀ, ਦੇਸੀ ਟਾਇਰ ਨਹੀਂ ਹੈਗੇ, ਪੂਰੇ ਵਧੀਆ ਵਧੀਆ ਟਾਇਰ ਲਾਉਣੇ ਅਸੀਂ।
ਹਾਂ, ਉਹੀ ਕਹਿ ਰਿਹਾ ਮੈਂ। ਠੀਕ ਹੈ ਜੀ, ਠੀਕ ਹੈ ਜੀ। ਲੈ ਬਾਈ ਉੱਥੇ ਉੱਥੇ ਜਾ ਕੇ ਜਦੋਂ ਪਾਣੀ ਪਾਉਂਦੇ ਨੇ ਜਾਂ ਚਾਹ ਪਾਉਂਦੇ ਨੇ, ਉੱਥੇ ਪਤਾ ਕੀ ਪ੍ਰੋਬਲਮ ਆਉਂਦੀ ਆ?
ਜਿਵੇਂ ਸਾਨੂੰ ਟਾਇਰ ਮਿਲ ਜਾਂਦੇ ਗੋਲੀਆਂ ਜਿਹੀਆਂ ਨਿਕਲ ਜਾਂਦੀਆਂ ਜੀ ਅਗਲੇ ਦੇ।
ਗੋਲੀਆਂ ਨਿਕਲਦੀਆਂ ਨੇ ਜਾਂ ਅੱਗੇ ਪਚਾਈ ਹੋਈ ਜਾਂਦੀ ਜਾਂਦੀ ਉਹਦੀਆਂ।
ਹਾਂਜੀ ਹਾਂਜੀ, ਆਹ ਦੇਖੋ ਜੀ ਇਹਦੇ
ਠੀਕ ਹੈ, ਲੈ ਬਾਈ ਜੀ। ਤੇ ਇਹ ਆ ਗਈ ਚਾਹ ਢੋਲੀ ਤੇ ਇਹ ਚ ਪਾਣੀ ਵਾਲੀ ਵੀ ਆ ਜਾਂਦੀ ਹੈ ਜੀ।
ਇਹਦੇ ਚ ਜੇ ਪਾਣੀ ਪਾਉਣੇ ਚ ਪਾਣੀ ਵੀ ਪੈ ਜੂ ਜੀ, ਇਹ ਚ ਲੱਸੀ ਪਾਉਣੇ ਚ ਲੱਸੀ ਵੀ ਪੈ ਜੂ, ਇਹਦੇ ਚ ਚਾਹ ਪਾਉਣੀ ਆ ਚਾਹ ਵੀ ਪੈ ਜੂ, ਪਰ ਜੇ ਚਾਹ ਵਾਲੀ ਅਲੱਗ ਬਣਾਉਣੀ ਆ ਉਹ ਵੀ ਬਣਦੀ ਹੈ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਲੈ ਬਾਈ ਐਦਾਂ ਨਹੀਂ ਹੈਗੀ ਵੀ ਬਾਹਲੇ ਟਾਈਟ ਆ ਕਿ ਜਮੀ ਹਲਕੇ ਆ। ਲੈ ਵੀ ਬਾਕੀ ਚੱਕਰ ਜਮੀ ਹਲਕੇ ਨਾਲ ਚੱਲਦੀ ਆ ਬਾਈ ਜੀ।
ਹਾਂਜੀ ਹਾਂਜੀ ਹਾਂਜੀ, ਇਹਦੇ ਚ ਪਾਣੀ ਵਾਲੀ ਬਣਾਉਣੀ ਅਸੀਂ ਪਝੱਤਰ ਸੌ ਦੀ, ਚਾਹ ਵਾਲੀ ਬਣਾਉਣੀ ਆ ਪਚਾਸੀ ਸੌ ਦੀ।
ਤੇ ਇਹਦੀ ਡਿਮਾਂਡ ਬਾਈ ਜੀ? ਠੀਕ ਹੈ ਜੀ, ਪਚਾਸੀ ਸੌ ਰੁਪਏ ਦੀ ਇਹ।
ਹਾਂਜੀ, ਇਹਦੇ ਥਰਮੋਸ਼ ਲੱਗੀ ਵੀ ਹੈ, ਜਿਹੜੀ ਦੂਸਰੀ ਹੁੰਦੀ ਆ ਉਹ ਵੀ ਸਟੀਲ ਦੀ ਹੋਊਗੀ, ਉਹ ਆਮ ਹੁੰਦੀ ਆ, ਉਹਦੇ ਚ ਮੰਨ ਕੇ ਚਲੋ ਪੈਂਤੀ ਚਾਲੀ ਲੀਟਰ ਪਾਣੀ ਪੈ ਜਾਂਦਾ ਉਹਦੇ 'ਚ।
ਠੀਕ ਹੈ ਜੀ, ਠੀਕ ਹੈ ਜੀ। ਕੁਆਲਿਟੀ ਵਧੀਆ ਵਾਲੀ ਹੋਊਗੀ।
ਮੈਂ ਕਹਿਣਾ ਬਾਈ ਯਾਰ ਕੁਆਲਿਟੀ ਦੇ ਡਾਊਨ ਪਿੱਛੇ ਤਾਂ ਅਸੀਂ ਕੰਮ ਹੀ ਨਹੀਂ ਕਰਦਾ।
ਠੀਕ ਹੈ ਜੀ। ਲੈ ਬਾਈ ਜੀ, ਇਹ ਵੀ ਵਧੀਆ ਕੁਆਲਿਟੀ ਦੇ ਹੋ ਗਏ।
ਲਵਲੀ ਕੰਪਨੀ ਦੀ ਹੈ ਵੀ, ਲਵਲੀ ਕੰਪਨੀ ਲੱਗੀ ਹੋਈ ਹੈ।
ਠੀਕ ਹੈ, ਲਵਲੀ ਕੰਪਨੀ ਦੀ ਹੈ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਲੈ ਬਾਈ ਅੱਗੇ ਮਸ਼ੀਨ ਆ ਗਈ।
ਹਾਂਜੀ ਹਾਂਜੀ, ਆਹ ਬੀਜਣ ਵਾਲੀ ਮਸ਼ੀਨ ਆ ਗਈ ਯਾਰ।
ਕਈ ਵੀਰ ਤੰਗ ਹੁੰਦੇ ਨੇ ਘਰਾਂ 'ਚ, ਕਹਿੰਦੇ ਹੁੰਦੇ ਨੇ ਪੁਰਾਣੇ ਟਾਈਮ 'ਚ।
ਕੁਛ ਮਰਜ਼ੀ ਬੀਜੀ ਚੱਲੋ ਬਾਈ ਯਾਰ, ਕੁਛ ਮਰਜ਼ੀ ਬੀਜੀ ਚੱਲੀ, ਉੱਚਾ ਨਹੀਂ। ਆ ਦੇਖੋ ਜੀ, ਜਿੱਥੇ ਮਰਜ਼ੀ ਐਡਜਸਟ ਕਰ ਲਓ, ਥੋੜਾ ਪਾਉਣਾ ਥੋੜਾ ਪਾ ਲਓ, ਵੱਧ ਪਾਉਣਾ ਵੀ ਵੱਧ ਪਾ ਲਓ ਜੀ।
ਠੀਕ, ਸੁਪਰ ਸੀਡਰ ਵਾਲਾ ਕੰਮ ਕਰਦਾ, ਘੱਟ ਪਾ ਲਓ ਚਾਹੇ ਵੀਹ ਵੱਧ ਪਾ ਲਓ।
ਆ ਦੇਖੋ। ਹਾਂਜੀ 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 ਇਹਦੇ 'ਚ ਪੂਰੀ ਵਧੀਆ ਕੰਮ ਕਰਿਆ ਬਾਈ।
ਠੀਕ ਹੈ ਜੀ। ਹੈ ਬਈ ਹੁਣ ਤੁਹਾਨੂੰ ਥੋੜੇ ਵਾਹਣ ਵਾਸਤੇ ਸੁਪਰ ਸੀਡਰ ਜਾਂ ਕੋਈ ਹੋਰ ਚੀਜ਼ ਜ਼ੀਰੋ ਟਰੈਲ ਲਿਆਉਣ ਦੀ ਲੋੜ ਨਹੀਂ ਹੈਗੀ, ਆਹ ਮਸ਼ੀਨ ਹੀ ਕੰਮ ਦੇ ਜੂਗੀ ਉੱਥੇ।
ਆ ਦੇਖੋ, ਆ ਦੇਖੋ, ਜਿਵੇਂ ਮਰਜ਼ੀ ਚਲਾਈ ਜਾਓ। ਰੈਲੀ ਦੇਖੋ ਕਿੰਨੀ ਹੈ।
ਇੱਕ ਬੰਦਾ ਬਾਈ ਜੀ ਆਰਾਮ ਨਾਲ ਕੰਮ ਕਰ ਸਕਦਾ ਹੈ।
ਹਾਂਜੀ,
ਲਓ ਬਾਈ ਚੈੱਕ ਕਰੋ ਬਾਈ ਜੀ। ਤੇ ਇਹਦੀ ਕੀ ਪ੍ਰਾਈਸ ਰਹੂਗਾ ਬਾਈ ਜੀ?
ਇਹ ਆਪਾਂ ਦਿੰਦੇ ਹਾਂ ਸੱਤ ਹਜ਼ਾਰ ਰੁਪਏ ਦੀ।
ਇਹ ਸੱਤ ਹਜ਼ਾਰ ਰੁਪਏ।
ਹਾਂਜੀ ਹਾਂਜੀ।
ਠੀਕ ਹੈ ਬਾਈ। ਚੱਲਣ ਚੁੱਲਣ ਦੀ ਬਾਈ ਜਿਵੇਂ ਆਪਾਂ ਕਹੀਏ ਬੀਜ ਸਿੱਟਣ ਦੀ ਗਾਰੰਟੀ ਹੋਊਗੀ ਬਾਈ ਜੀ?
ਮੈਂ ਕਿਹੜਾ ਉਹ ਤਾਂ ਸਾਡੀ ਜ਼ਿੰਮੇਵਾਰੀ ਹੋਊਗੀ, ਜਿਹੜੀ ਚੀਜ਼ ਤੁਹਾਨੂੰ ਕਹੀ ਤੀ ਵੀ ਆਹ ਗੱਲ ਆਏ ਆ, ਸਾਨੂੰ ਦਿਖਾ ਦੇ ਮਾੜਾ ਜਿਹਾ ਅਗਲਾ।
ਠੀਕ ਠੀਕ, ਗਿਣ ਕੇ ਵੀ ਪਾਊਗੀ।
ਮੈਂ ਕਹਿੰਦਾ ਜਦੋਂ ਅਗਲੇ ਨੂੰ ਅਸੀਂ ਦੱਸਾਂਗੇ ਜੀ ਵੀ ਇੰਨਾ ਦਾਇਰੇ ਪਾਉਣਾ, ਇੰਨਾ ਵੀ ਪਊਗਾ।
ਠੀਕ ਹੈ ਜੀ,
ਹਾਂ, ਬਾਕੀ ਜੇ ਕੋਈ ਸਾਨੂੰ ਦੱਸਿਆ, ਸਾਨੂੰ ਦਿਖਾ ਦੇ ਮਾੜੀ ਜੀ ਵੀ ਆਹ ਦੇਖੀ ਬਈ ਆ ਕੇ, ਫਿਰ ਅਸੀਂ ਕੋਈ ਨਾ ਸੁਧਾਰ ਕਰ ਦਾਂਗੇ ਜੀ ਜਿੰਨੇ।
ਠੀਕ ਹੈ ਜੀ। ਲੈ ਵੀ ਅੱਗੇ ਤੋਂ ਬਾਈ ਕਹਿੰਦਾ ਜਿਹੜੀ ਵੀ ਚੀਜ਼ ਬਣੂਗੀ ਬਾਈ ਕਹਿੰਦਾ ਜੇ ਲਾਂਭਾ ਹੁੰਦਾ ਤਾਂ ਲਾਂਭਾ ਸਾਨੂੰ ਦਿਓ, ਸੁਧਾਰ ਜ਼ਰੂਰ ਕਰਾਂਗੇ।
ਹਾਂ, ਸੁਧਾਰ ਅਸੀਂ ਉਹਦੀ ਨਾਲ ਦੀ ਨਾਲ ਅਪਡੇਟ ਕਰ ਦਿੰਦੇ ਉਹਦੀ ਚੀਜ਼ ਨੂੰ ਜੀ, ਵੀ ਆਹ ਚੀਜ਼ ਦਾ ਬਾਈ ਇੱਥੇ ਨੁਕਸ ਹੈ ਤੇ ਕੱਢਣਾ ਪਊ ਹੱਲ।
ਠੀਕ ਹੈ ਜੀ।
ਆਹ ਕਲੀ ਵਾਲੀ ਮਸ਼ੀਨ ਆ ਗਈ ਜੀ ਆਪਣੀ।
ਅੱਗੇ ਆ ਗਈ ਬਾਈ। ਠੀਕ ਲੈ ਬਾਈ, ਇਹ ਕਲੀ ਵਾਲੀ ਮਸ਼ੀਨ ਆ, ਜਿਵੇਂ ਆਪਣੇ ਨਗਰ ਕੀਰਤਨ ਹੁੰਦਾ ਜਾਂ ਆਪਣੇ ਘਰਾਂ 'ਚ ਕੋਈ ਅਖੰਡ ਪਾਠ ਹੁੰਦਾਗਾ, ਉਹਦੇ ਵਾਸਤੇ ਵਰਤੀ ਜਾਂਦੀ ਹੈ ਨਾ ਬਾਈ ਜੀ।
ਹਾਂਜੀ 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 ਹਾਂਜੀ
ਠੀਕ ਹੈ ਬਾਈ ਜੀ, ਚਲੋ ਬਾਕੀ ਚੈੱਕ ਕਰ ਲਓ। ਤੇ ਇਹ 'ਚ ਚਾਦਰ ਬਾਈ ਜੀ
ਜਿੱਥੇ ਮਰਜ਼ੀ ਆ ਦੇਖੋ, ਕਲੀ ਕਲੀ ਜਿੰਨੀ ਪਾਉਣੀ ਉਨੀ ਪਾਊਗੀ ਜੀ ਇਹ।
ਫਾਲਤੂ ਕਲੀ ਨਹੀਂ ਪਾਊਗੀ।
ਨਾ ਨਾ ਜੀ, ਜਿਹਦੇ ਬੰਦ ਕਰਨੀ ਹੈ, ਜਿਵੇਂ ਆਪਾਂ ਦੂਰ ਲੈ ਕੇ ਨਹੀਂ, ਇੱਥੋਂ ਕਲੀ ਬੰਦ ਕਰਤੀ, ਇੱਥੇ ਬੰਦ ਕਰੀ ਬੈਠੀ ਹੈ ਕਲੀ।
ਠੀਕ ਹੈ ਜੀ।
ਜਦੋਂ ਛੱਡਣੀ ਆ ਦੇਖੋ ਜੀ, ਥੱਲੇ ਦੇਖੋ ਜੀ,
ਲੈ ਬਾਈ ਆਹ ਪੱਤੀ ਹੈਗੀ, ਘੱਟ ਪਾ ਲਓ ਚਾਹੇ ਵੱਧ ਪਾ ਲਓ,
ਆਹ ਦੇਖੋ, ਜਿੱਥੇ ਪਾਉਣੀ ਆ ਪਾ ਲਓ ਜੀ। ਇੱਕ ਹਾਂ, ਮੈਂ ਕਹਿਣਾ ਜਿੰਨੀ ਚਾਹੇ ਚੁੰਡੀ ਪਾ ਲਓ, ਕਲੀ ਚੁੰਡੀ ਵੀ ਪਾਊ।
ਚੁੰਡੀ ਵੀ ਪਾਊਗੀ, ਤਣਕਾ ਤਣਕਾ ਕਰਕੇ ਸਿੱਟੂਗੀ ਜਿਵੇਂ ਆਪਾਂ ਕਹੀਏ ਨਾ।
ਹਾਂਜੀ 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 ਜਿੱਥੇ ਪਾਉਣੀ ਆ ਵੱਧ ਪਾਉਣੀ ਆ ਵੱਧ ਪਾ ਲਓ, ਇੱਥੋਂ ਬੰਦ ਹੋ ਗਈ, ਜਿੱਥੇ ਮਰਜ਼ੀ ਲੈ ਜਾਓ ਰੋੜ ਕੇ, ਕੋਈ ਰਿਪੇਅਰ ਨਹੀਂ ਇਹਦੀ, ਕੋਈ ਟੁੱਟ ਭੱਜ ਨਹੀਂ ਹੈਗੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਬਾਈ ਜੀ, ਤੇ ਇਹਦਾ ਕੀ ਪ੍ਰਾਈਸ ਰਹੂਗਾ ਬਾਈ ਜੀ?
ਇਹ ਪਚਵੰਜਾ ਸੌ ਦੀ ਹੈ ਜੀ।
ਇਹ ਪਚਵੰਜਾ ਸੌ ਰੁਪਏ ਦੀ।
ਹਾਂਜੀ ਹਾਂਜੀ।
ਤੇ ਇਹਦੇ ਤਾਂ ਇੱਕੋ ਮਾਡਲ ਆਉਂਦਾ ਹੋਊ ਨਾ ਬਾਈ ਜੀ?
ਹਾਂ, ਇਹਦੇ ਅਸੀਂ ਆਪ ਦਾ ਪੋਰ ਬਣਾ ਕੇ ਇੱਕ ਲਾਇਆ ਵਾ ਜੀ, ਆਪ ਦਾ ਸਪੈਸ਼ਲ ਬਣਾਇਆ ਵਾ ਪੋਰ, ਉਹ ਬਸ ਉਵੇਂ ਬਣਾ ਕੇ ਤੇ ਉਵੇਂ ਉਵੇਂ ਕਲੀ ਪਾਈ ਜਾਂਦਾ, ਉਵੇਂ ਬੰਦ ਹੋ ਜਾਂਦਾ ਤੇ ਉਵੇਂ ਚੱਲ ਪੈਂਦਾ ਜੀ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਧੰਨਵਾਦ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਹਾਂਜੀ, ਓਕੇ ਜੀ, ਧੰਨਵਾਦ।
ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।